ਇਹ ਜੋ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਅਸੀਂ ਸਾਂਝੀਆਂ ਕਰ ਰਹੇ ਹਾਂ ਇਹ ਤਸਵੀਰਾਂ ਢਾੜੀਵਾਲ ਬੱਸ ਸਟੈਂਡ ਦੀ ਹਨ ਜਿੱਥੇ ਦੋ ਚਪਟਮਾਰਾਂ ਨੂੰ ਢਾੜੀਵਾਲ ਪੁਲਿਸ ਦੇ ਜਵਾਨ ਜੇਪੀ ਸਿੰਘ ਅਤੇ ਉਸਦੇ ਸਾਥੀ ਨੇ ਇਹਨਾਂ ਚਪਟਮਾਰਾਂ ਨੂੰ ਕਾਬੂ ਕਰ ਲਿਆ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਚਪਟਮਾਰਨ ਵਾਲੇ ਦੋਨਾਂ ਦੋਸ਼ੀਆਂ ਨਾਲ ਗੁੱਥਮ ਗੁੱਥੀ ਵੀ ਇਹਨਾਂ ਮੁਲਾਜ਼ਮਾਂ ਦੀ ਹੁੰਦੀ ਹੈ ਤੇ ਤੁਹਾਨੂੰ ਦੱਸਦੀ ਕਿ ਇਹ ਦੋ ਚਪਟਮਾਰ ਗੁਰਦਾਸਪੁਰ ਹਨੂਮਨ ਚੌਂਕ ਦੇ ਵਿੱਚ ਮਹਿਲਾ ਦੀ ਚੈਨ ਚਪਟ ਕੇ ਆਏ ਸਨ ਅਤੇ ਮਹਿਲਾ ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈਣ ਜਾ ਰਹੀ ਸੀ ਮਹਿਲਾ ਦੇ ਨਾਲ ਦਿਨ ਦਿਹਾੜੇ ਹਨੁਮਨ ਚੌਂਗ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਚੈਨੀ ਖੋਈ ਜਾਂਦੀ ਹੈ ਅਤੇ ਇਹ ਨੌਜਵਾਨ ਜੋ ਤਸਵੀਰਾਂ ਵਿੱਚ ਤੁਹਾਨੂੰ ਦਿਖਾਏ ਸਨ ਇਹਨਾਂ ਨੂੰ ਤਾੜੀਵਾਲ ਪੁਲਿਸ ਨੇ ਬੜੀ ਹੀ ਮੁਸਤਦੀਦ ਦੇ ਨਾਲ ਕਾਬੂ ਕੀਤਾ ਤੁਹਾਨੂੰ ਦੱਸ ਦਈਏ ਕਿ ਇਸ ਵਾਰਦਾਤ ਦੇ ਨਾਲ ਐਸਐਸਪੀ ਗੁਰਦਾਸਪੁਰ ਦਿੱਤਿਆ ਜੀ ਦੇ ਹੁਕਮ ਅਨੁਸਾਰ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਚੌਕਸੀ ਵਧਾ ਦਿੱਤੀ ਗਈ ਸੀ ਜਿਸ ਦੇ ਤਹਿਤ ਥਾਣਾ ਢਾੜੀਵਾਲ ਦੇ ਮੁਖੀ ਇੰਸਪੈਕਟਰ ਹਰਪਾਲ ਸਿੰਘ ਨੇ ਵੀ ਢਾੜੀਵਾਲ ਦੇ ਵਿੱਚ ਚੌਕਸੀ ਵਧਾਈ ਜਿਸ ਦੌਰਾਨ ਇਹਨਾਂ ਦੋਸ਼ੀਆਂ ਨੂੰ ਢਾੜੀਵਾਲ ਪੁਲਿਸ ਨੇ ਢਾੜੀਵਾਲ ਬੱਸ ਸਟੈਂਡ ਦੇ ਵਿੱਚੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਇਹ ਬਹੁਤ ਹੀ ਢਾੜੀਵਾਲ ਪੁਲਿਸ ਦੇ ਮਾਣ ਵਾਲੀ ਗੱਲ ਹੈ ਤੇ ਬੜੀ ਹੀ ਬਹਾਦਰੀ ਦੀ ਗੱਲ ਹੈ ਮਹਿਲਾ ਦੀ ਚੈਨ ਚਪਟ ਕੇ ਜਦੋਂ ਇਹ ਦੋਨੋਂ ਨੋਜਨ ਫਰਾਰ ਹੁੰਦੇ ਹਨ ਤਾਂ ਮਹਿਲਾ ਨੇ ਬੜੀ ਬਹਾਦਰੀ ਦੇ ਨਾਲ ਇਹਨਾਂ ਨੌਜਵਾਨਾਂ ਦਾ ਪਿੱਛਾ ਵੀ ਕੀਤਾ ਪਰ ਕੁਝ ਦੂਰੀ ਤੇ ਜਾ ਕੇ ਉਸ ਦੀ ਮੋਪੜ ਸਲਿੱਪ ਹੋ ਗਈ ਅਤੇ ਉਹ ਡਿੱਗ ਗਈ ਜਿਸ ਦੇ ਨਾਲ ਉਹ ਜ਼ਖਮੀ ਹੋ ਗਈ ਅਤੇ ਝਪਟਮਾਰ ਫਰਾਰ ਹੋ ਗਏ ਮੇਰਾ ਨਾਮ ਸੁਲਨਮ ਗੁਪਤਾ ਵਾਈਫ ਆਫ ਸਮੀਰ ਗੁਪਤਾ ਮੈਂ ਸ਼ਰੀ ਰਾਮ ਕਲੋਨੀ ਸੇਵਲ ਲਾਈਨਸ ਗੁਰਦਾਸਪੁਰ ਉੱਥੇ ਰਹਿਣ ਵਾਲੀ ਮੇਰੀ ਬੇਟੀ ਟਿਊਸ਼ਨ ਤੇ ਇਸੇ ਮੈਨੂੰ ਟਿਊਸ਼ਨ ਤੋਂ ਲੈਣ ਆਈ ਸੀ ਮੈਂ ਹਨੂਮਾਨ ਚੌਂਕ ਤੋਂ ਕੀਤਾ ਬਮਨ ਰੋਡ ਨੂੰ ਆਣਾ ਸੀ ਸਿਟੀ ਹਾਰਟ ਹਨੂਮਨ ਚੌਂਕ ਤੇ ਸਿਟੀ ਹਾਰਟ ਆ ਨਾ ਉੱਥੇ ਮੇਰੀ ਦੋ ਜਣਿਆਂ ਨੇ ਛੇਨ ਲਈ ਐ ਮੈਂ ਬੜਾ ਸ਼ੋਰ ਮਚਾਇਆ ਮੇਰੀ ਛੇਨ ਲਾ ਲਈ ਕੋ ਪਲੀਜ਼ ਕੋਈ ਫੜੋਕ ਮੇਰੀ ਛੇਨ ਲਾ ਲਈ ਮਨਨ ਫੋਲੋ ਕਰਦੀ ਰਹੀ ਦੋ ਜਣੇ ਹੀ ਬਾਈਕ ਤੇ ਪਿਛਲੇ ਵਾਲੇ ਨੇ ਮੈਨੂੰ ਗੰਨ ਦਿਖਾਈ ਐ ਪਰ ਬੜੀ ਦੇਰ ਮੈਨੂੰ ਗੰਨ ਦਿਖਾਉਂਦਾ ਰਿਹਾ ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਮੈਂ ਡਰੀ ਨਹੀਂ ਉਸ ਤੋਂ ਬਾਅਦ ਮੈਂ ਕਿੰਨੀ ਦੇਰ ਉਹਨਾਂ ਨੂੰ ਫੋਲੋ ਕਰਦੀ ਰਹੀ ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਐ ਫਿਰ ਨਾ ਉਥੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਬਾਈਕ ਪਰ ਮੈਂ ਨਹੀਂ ਰੁਕੀ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਐ ਇਸ ਵਾਲੀ ਗੀਤਾਪਨ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਲੀ ਮੈਨੂੰ ਗੰਨ ਦਿਖਾਉਂਦੇ ਰਹੇ ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ ਪਲੀਜ਼ ਕੋਈ ਫੜੋ ਮੇਰੀ ਚੇਹ ਨਹੀਂ ਲਾ ਲੇ ਗਨ ਕਰਕੇ ਕੋਈ ਅੱਗੇ ਨਹੀਂ ਆਇਆ ਗਨ ਦੇਖ ਕੇ ਕੋਈ ਅੱਗੇ ਨਹੀਂ ਆਇਆ ਪਰ ਮੈਂ ਨਹੀਂ ਡਰੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਮੈਂ ਆਪ ਮੈਂ ਜਦ ਭਈਆ ਮੈਂ ਡਿੱਗਦੀ ਨਾ ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ ਗਨ ਦੇਖ ਕੇ ਤੇ ਕੀ ਡਰਨਾ ਸੀ ਮੈਂ ਡਰੀ ਨਹੀਂ ਸੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਦੀ ਮੈਨਾਰਡ ਦੀ ਤੇ ਮੈਂ ਉਹਨਾਂ ਨੂੰ ਕਾਫੀ ਧੇਰ ਫੋਲੋ ਕਰਦੀ ਉਹਨਾਂ ਦੀ ਗੱਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਦੋ ਮੋਰਸਲ ਦੀ ਕੱਤੀ ਦੋ ਮੋ ਨਹੀਂ ਦੋ ਐਨੀਮੇ ਦੇਖਿਆ ਨਹੀਂ ਮੇਰੀ ਉਹਨਾਂ ਦੀ ਨੰਬਰ ਪਲੇਟ ਤੇ ਨਜ਼ਰ ਗਈ ਉਹਨਾਂ ਨੇ ਮੂੰਹ ਬੰਨੇ ਦੇ ਹੀ ਮੈਂ ਕਿਹਦੀ ਪੁਲਿਸ ਆਈ ਆ ਹਾਂਜੀ ਪੁਲਿਸ ਆਈ ਐ ਉਹਨਾਂ ਨੇ ਸਾਰਾ ਕੁਝ ਨੋਟ ਕੀਤਾ ਤਾਂ ਕਿੰਨੇ ਵਜੇ ਦਾ ਸੀ ਟਾਈਮ ਟਾਈਮ ਬੇਟਾ ਤਾਂ ਮੈਂ ਕਿੰਨੇ ਵਜੇ ਕਾਲ ਕੀਤੀ ਸੀ ਔਰ ਟਾਈਮ ਕਿੰਨੇ ਕੁ ਵਜੇ ਦਾ ਇੱਕ ਘੰਟਾ ਪਹਿਲਾਂ ਉਹਨਾ ਉਹ ਸਾਢੇ 12:00 ਵੱਲ ਕੀਤੀ ਸੀ 32 ਮਿੰਟਸ ਪਹਿਲੇ ਕੋਲ ਜੀ ਕੋ ਸਾਢੇ 12:00 ਤੋਂ ਬਾਅਦ ਦੀ ਗੱਲ ਹੈ 43 ਤੇ ਆਪਨੇ ਮੈਨੂੰ ਬੋਲ ਹੁਣ ਤੋਂ ਕਰੀਬ ਅੱਧਾ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਜਿੱਦਵਾਂ ਰੋਡ ਤੇ ਪੇਲੜੀ ਹੋ ਗਈ ਹੈ ਜਿਹੜਾ ਹੈ ਕਿ ਸੱਤ ਲੱਗੀ ਹੈ ਦੇਖ ਕੇ ਸਪੁੱਟੀ ਤੋਂ ਉਹਦੀ ਜਿਹੜੀ ਚੈਨੀ ਸਲੈਚ ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਪੀਸੀਆਰ ਨਾਲ ਮੈਂ ਖੁਦ ਵੀ ਇਸ ਮੌਕੇ ਲਾ ਕੇ ਦੇਖਿਆ ਜਿਹੜੇ ਵਿਕਤੀ ਮਾਣਾਂ ਨੂੰ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਰਮਤ ਆਉਂਦੇ ਵਿੱਚ ਸਹੀ ਐਡਰੈਸਡ ਉਹਦੇ ਸਾਹਮਣੇ ਨਾਲ ਦੀ ਸਕੈਚ ਬਣਾਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫਾਲੋ ਕੀਤਾ ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕੂਟੀ ਤੇ ਲੱਗੀ ਉਹ ਤੋਂ ਢੰਗ ਗਏ ਨੇ ਔਰ ਉਹ ਜਿਹੜੇ ਬੰਦਿਆਂ ਦੀ ਸੀਸੀਟੀਵੀ ਫੁਟੇਜ ਮਾਦਨ ਨਾਲ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਕੀ ਪਛਾਣ ਗਈ ਇਹਨੂੰ ਇਹਨਾਂ ਦੀ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਆ ਪਿਛਲੇ ਬਲੈਕ ਕਲਰ ਦੀ ਔਰ ਨੈਕਸ ਜਿਹੜਾ ਸਾਹਮਣੇ ਚਲਾ ਰਿਹਾ ਹੈ ਉਹਨੇ ਵਾਈਟ ਕਲਰ ਦੀ ਸ਼ਰਟ ਪਾਈ ਹੈ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪੀਲਨ ਡਰਾਈਵਰ ਰਾਈਡਰ ਹੈਗਾ ਉਹਨੇ ਚੈੱਕ ਸ਼ਰਟ ਪਾਈ ਹੋਈ ਹੈ ਦੋਨਾਂ ਨੇ ਮੂੰਹ ਬੰਨੇ ਹੋਏ ਨੇ ਔਰ ਇਹਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ ਪਹਿਲਾਂ ਤਾਂ ਇਹ ਕਹਿਣਾ ਮਤਲਬ ਕਿ ਇਹਨਾਂ ਕੋਈ ਅਸਲਾ ਵਗੈਰਾ ਵੀ ਹੈਗਾ ਸੀ ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ ਜਿਹਦੇ ਮੁਤਾਬਕ ਤਾਂ ਨਹੀਂ ਕੁਝ ਦੇਖ ਰਿਹਾ ਬਟ ਕੋਈ ਗੱਲ ਨਹੀਂ ਜੇ ਹੋਇਆ ਵੀ ਤਾਂ ਉਹ ਵੀ ਬਰਾਬਰ ਉਸੇ